ਗੱਲ ਬਣਦੀ ਹੈ। ਆਓ ਦਿੱਤੀ ਝਕਾਨੀ, ਜਿਵੇਂ ਬਾਜਾ ਮੱਲਣ ਵਾਲਾ ਕਹਿੰਦੇ ਪ੍ਰਗਟ ਹਿੰਮਤਪੁਰੀਏ ਨੂੰ ਝਕਾਨੀ ਦੇ ਕੇ
ਨਾ ਸ਼ੀਲੂ ਸੱਦ ਲਈਏ, ਇੱਕ ਵੱਡੀ ਟੀਮ ਬਜਟ ਵੱਡੇ ਨੇ।
ਇਸ ਵੇਲੇ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਤਿਆਰ ਬਰ ਤਿਆਰ ਹੈ। ਯਹੂਰਦੀਨ ਜੀ ਕੋਚ ਸਾਹਿਬ ਪੁੱਜੇ ਹੋਏ ਹੈ। ਆਓ ਦੋ ਭਰਾ ਲੱਗੇ ਨੇ ਕੰਨੀਆਂ ਤੇ। ਲੈ ਵੀ ਗੁੱਜਰੋ, ਅੱਜ ਇਲਾਕਾ ਜੇ ਕੁਝ ਕਰਨਾ ਤੇ ਅੱਜ ਕੁਝ ਕਰਨਾ ਪੈਣਾ ਨੌਜਵਾਨੋ। ਔਰ ਰਸਾਲੂ ਵਾਲੇ ਗੋਰੇ ਦੀ ਪਈ ਹੋਈ ਰੇਡ। ਫਰਿਆਦ, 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 ਫਰਿਆਦ।
ਤਾੜੀ, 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 ਤਾੜੀ। ਇਹਨੂੰ ਤਸੱਲੀ।
ਹੁਣ ਗੁੱਜਰਾਂ ਦੀ ਬੋਲੀ 'ਚ ਕਹਿ ਦਈਏ ਕਿ ਫਰਿਆਦ ਜੱਫਾ
ਨਾ ਮੁੜਿਓ।
ਕਬੱਡੀ ਕੱਪ ਤੇ ਪੁੱਜਿਆ ਰੇਸ਼ਮ ਸਿੰਘ ਦਾ ਪੁੱਤਰ, ਖੇਡ ਕਬੱਡੀ ਦਾ ਮੇਰੇ ਮਿੱਤਰੋ ਟੌਪਰ। ਆਓ ਸਾਹਮਣੇ ਅਮਰੀਕ ਸਿੰਘ।
ਆਓ ਸ਼ਾਜੀ, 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 ਆਓ ਸ਼ਾਜੀ ਦੀ ਕਬੱਡੀ ਪੈ ਰਹੀ ਹੈ। ਅੱਜ ਕਹਿੰਦੇ ਸਾਰਾ ਪਿੰਡ ਆਇਆ ਹੁਣ। ਉਧਰ ਕਹਿੰਦੇ ਸ਼ੀਲੂ, ਸ਼ੀਲੂ ਦੇ ਸ਼ਾਜੀ, ਉਹ ਟੱਕਰ ਸਿਰੇ ਦੀ, ਇਹ ਕੱਟ ਕੱਟ ਕੇ ਪੈਣੀ ਆ। ਇਹਨਾਂ ਨੇ ਚੀਕ ਮਰਾਉਣੀ, ਚੀਕ ਮਰਾਉਣੀ ਯੂਟਿਊਬ ਦੀ। ਸੱਜੇ ਖੱਬੇ ਉੱਤੇ ਥੱਲੇ ਕਬੱਡੀ,
ਕਬੱਡੀ, ਕਬੱਡੀ, ਕਬੱਡੀ, ਕਬੱਡੀ, ਕਬੱਡੀ, ਕਬੱਡੀ। ਟਾਂਡਾ ਰਾਮ ਸਹਾਏ ਨੱਚ ਪਿਆ। ਦੇਖ ਰਿਹਾ ਇੱਕ ਜੱਥਿਆਂ ਵਾਲਾ ਖੇਡ ਰਿਹਾ। ਆਓ ਸਾਹਮਣੇ ਦੀਪਕ ਖੇਡ ਮੈਦਾਨ ਦੇ ਵਿੱਚ ਫਿਰ ਆ ਗਿਆ ਮੇਰੇ ਵੀਰੋ।
ਆਓ ਸਾਹਮਣੇ ਕਹਿੰਦੇ ਦੀਪਕ ਦੀ ਕਬੱਡੀ ਪੈ ਰਹੀ ਹੈ। ਉਹਦੇ ਜਿੰਮੀ ਹੋਣੀ, ਕਾਲੀ ਹੋਣੀ, ਜੌਨ ਭੋਤੜਾ, ਐਸਪੀ ਹੋਣੀ, ਇਹ ਵੱਡੇ ਨਾਮ ਨੇ, ਸੰਦੀਪ ਹੋਣੀ। ਟੀਮ ਬਹੁਤ ਵੱਡੀ ਉਤਾਰੀ ਹੈ। ਕਿਸੇ ਨੇ ਕਿਹਾ ਤਾਂ ਨਾ ਸ਼ੀਲੂ ਸੱਦ ਲਈਏ, ਇੱਕ ਵੱਡੀ ਟੀਮ ਬਜਟ ਵੱਡੇ ਨੇ। ਆ ਕਹਿੰਦੇ ਕਾਸ਼ੀਪੁਰੀਆ ਰੁਪਿੰਦਰਾ ਫੜ ਲਿਆ।
ਅੱਜ ਮੈਂ ਤੈਨੂੰ ਦੱਸਿਆ ਵੀ ਗੁੱਜਰ ਕੁਝ ਨਾ ਕੁਝ ਕਰ ਇਸ ਵੇਲੇ ਲੱਖਾਂ 'ਚ ਪਾਉਣ ਦਾ ਵਾਧਾ ਕਰਦਾ ਹੋਇਆ ਹੈ। ਕਾਸ਼ੀਪੁਰੀਆ ਦੀਪਕ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਮਾਮਾ ਤੇ ਭਾਣਜਾ ਕੰਨੀਆਂ ਤੇ ਲੱਗੇ ਹੋਏ ਐ। ਮਾਮਾ ਤੇ ਭਾਣਜਾ ਕੰਨੀਆਂ ਤੇ ਲੱਗੇ ਹੋਏ ਐ। ਕਿਹੋ ਜਿਹੀ ਗੱਲ ਬਣਦੀ ਐ। ਆਓ ਦਿੱਤੀ ਝਕਾਨੀ, ਜਿਵੇਂ ਬਾਜਾ ਮੱਲਣ ਵਾਲਾ ਕਹਿੰਦੇ ਪ੍ਰਗਟ ਹਿੰਮਤਪੁਰੀਏ ਨੂੰ ਝਕਾਨੀ ਦੇ ਕੇ ਜੱਫੇ ਲਵਾਉਂਦਾ ਰਿਹਾ ਨਾ, ਉਹੋ ਜਿਹੀ ਗੱਲ ਅੱਜ ਕਾਕੇ ਨੇ ਕਰਤੀ ਮੇਰੇ ਮਿੱਤਰੋ।
ਬਹੁਤ ਵੱਡਾ ਬੰਦਾ ਸੁੱਟ ਲਿਆ ਯਾਰ।
ਓ ਟਾਂਡੇ ਵਾਲਿਓ, ਕੀ ਹਾਲ ਚਾਲ ਆ?
ਰਿਪੋਰਟਾਂ ਓਕੇ ਆ।